ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਅੱਜ ਜਿਹੜੀ ਮੈਂ ਵੀਡੀਓ ਬਣਾਉਣ ਲੱਗੀ ਆ, ਉਹ ਹੈਗੀ ਆ ਵੀ ਸਾਡੇ ਰਿਸ਼ਤੇਦਾਰ ਜਾਂ ਭੈਣ ਭਾਈ ਜਾਂ ਸਾਡਾ ਆਂਢ ਗੁਆਂਢ ਵੀ ਜਦੋਂ ਸਾਡੀ ਇੱਕ ਦੂਜੇ ਦੇ ਨਾਲ ਬਣੀ ਹੁੰਦੀ ਆ, ਉਦੋਂ ਸਾਨੂੰ ਉਹਨਾਂ ਦੇ ਵਿੱਚ ਹਰ ਵੇਲੇ ਚੰਗਿਆਈਆਂ ਹੀ ਚੰਗਿਆਈਆਂ, ਉਹ ਲੋਕ ਸਾਨੂੰ ਬਹੁਤ ਹੀ ਵਧੀਆ ਲੱਗਦੇ ਆ। ਜਦੋਂ ਆਪਾਂ ਉਹਨਾਂ ਦੇ ਨਾਲ ਬੋਲਣੋਂ ਹਟ ਜਾਂਦੇ ਆ, ਫਿਰ ਸਾਨੂੰ ਉਹਨਾਂ ਦੇ ਵਿੱਚ ਬੁਰਾਈ ਤੋਂ ਇਲਾਵਾ ਕੁਛ ਦਿਖਦਾ ਹੀ ਨਹੀਂ ਹੈਗਾ। ਕੀ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ? ਆਓ ਆਪਾਂ ਗੱਲ ਸ਼ੁਰੂ ਕਰਦੇ ਹਾਂ ਇਸ ਬਾਰੇ। ਕੀ ਹੁੰਦਾ ਆ, ਆਪਾਂ ਜਦੋਂ ਕਹਿੰਦੇ ਹੁੰਦੇ ਕੋਈ ਇਨਸਾਨ ਆਪਣਾ ਵੀ ਉਹਨਾਂ ਦੇ ਨਾਲ ਆਪਾਂ ਬੋਲਦੇ ਹਾਂ, ਚੱਲਦੇ ਹਾਂ, ਬਹੁਤ ਵਧੀਆ ਹੁੰਦਾ, ਲੈਣ ਦੇਣ ਵੀ ਬਹੁਤ ਵਧੀਆ ਚੱਲਦਾ ਰਹਿੰਦਾ ਆ। ਅਤੇ ਫਿਰ ਜੀ ਥੋੜ੍ਹਾ ਚਿਰ ਬਾਅਦ ਜਾਂ ਕੁਛ ਆਪਾਂ ਵੀ ਮਤਲਬ ਕੋਈ ਕਿਸੇ ਵੀ ਕਾਰਨ ਕਰਕੇ ਲਾ ਲਓ, ਬੱਚਿਆਂ ਕਰਕੇ ਲਾ ਲਓ ਜਾਂ ਕਿਸੇ ਵੀ ਕਾਰਨ ਕਰਕੇ ਵੀ ਉਸ ਇਨਸਾਨ ਦੇ ਨਾਲ ਆਪਣੀ ਜਿਹੜੀ ਬੋਲਚਾਲ ਆ ਉਹ ਬੰਦ ਹੋ ਜਾਂਦੀ ਆ। ਫਿਰ ਕੀ ਹੁੰਦਾ ਆ, ਸਾਨੂੰ ਉਸ ਇਨਸਾਨ ਦੇ ਵਿੱਚ ਬੁਰਾਈਆਂ ਹੀ ਬੁਰਾਈਆਂ ਨਜ਼ਰ ਆਉਣ ਲੱਗ ਪੈਂਦੀਆਂ, ਕੋਈ ਚੀਜ਼ ਚੰਗੀ ਨਜ਼ਰ ਆਉਂਦੀ ਹੀ ਨਹੀਂ ਹੈਗੀ। ਫਿਰ ਆਪਾਂ ਕੀ ਕਰਦੇ ਆ, ਸਾਰੇ ਪਿੰਡ ਦੇ ਵਿੱਚ, ਸਾਰੇ ਮੁਹੱਲੇ ਦੇ ਵਿੱਚ ਉਸ ਇਨਸਾਨ ਦੀ ਬੁਰਾਈ ਕਰਨੀ ਸ਼ੁਰੂ ਕਰ ਦਿੰਦੇ ਹਾਂ। ਕੀ ਇਹ ਚੰਗੀ ਗੱਲ ਹੈ ਸਾਡੇ ਲਈ? ਬਿਲਕੁਲ ਨਹੀਂ, ਮੈਂ ਤਾਂ ਨਹੀਂ ਇਹ ਗੱਲ ਮੰਨਦੀ। ਜਿਸ ਇਨਸਾਨ ਨੂੰ ਇੱਕ ਵਾਰੀ ਚੰਗਾ ਕਹਿ ਦਿਓ, ਉਹਨੂੰ ਚੰਗਾ ਹੀ ਕਹੋ, ਕਦੇ ਵੀ ਉਹਨੂੰ ਬੁਰਾ ਨਾ ਕਹੋ। ਜੇ ਆਪਾਂ ਚੰਗੇ ਕਹਿ ਕੇ ਬੁਰਾ ਕਹਿਣਾ ਆ, ਤੇ ਇਹਦੇ ਨਾਲੋਂ ਚੰਗਾ ਫਿਰ ਉਹ ਆਪਣੀ ਲਿਮਟ ਉਨੀ ਹੀ ਰੱਖੋ, ਓਨਾ ਕੁ ਆਉਣ ਜਾਣ ਉਹਨਾਂ ਦੇ ਨਾਲ ਰੱਖੋ। ਅਤੇ ਨਹੀਂ ਤਾਂ ਫਿਰ ਜੇ ਚੰਗਾ ਕਹਿ ਤਾ ਤਾਂ ਇੱਕ ਵਾਰੀ ਚੰਗਾ ਹੀ ਕਹਿੰਦੇ ਰਹਿਣਾ ਚਾਹੀਦਾ ਆ, ਚੰਗਾ ਕਹਿ ਕੇ ਮਾੜਾ ਨਹੀਂ ਕਹਿਣਾ ਚਾਹੀਦਾ। ਹਾਂਜੀ, ਗੱਲ ਇਹ ਆ, ਮੇਨ ਮੇਨ ਗੱਲ ਜਿਹੜੀ ਹੈ ਜਿੱਥੇ ਮੈਂ ਅੱਜ ਵੀਡੀਓ ਬਣਾਉਣ ਲੱਗੀ ਆ, ਮੇਨ ਗੱਲ ਇਹ ਆ ਵੀ ਆਪਾਂ ਜਦੋਂ ਇੱਕ ਇਨਸਾਨ ਦੂਸਰੇ ਇਨਸਾਨ ਦੇ ਨਾਲ ਉਹ ਫੈਮਿਲੀ ਬੋਲਣੋਂ ਹਟ ਜਾਂਦੀ ਆ, ਉਹ ਉਹਨਾਂ ਦਾ ਸੁਭਾਵਿਕ ਗੱਲ ਹੈ ਕਿ ਉਹ ਤੀਸਰੀ ਫੈਮਿਲੀ ਦੇ ਨਾਲ ਜਾ ਕੇ ਅਟੈਚ ਹੋ ਜਾਂਦੇ ਆ। ਅਤੇ ਫਿਰ ਉਹ ਕੀ ਕਰਦੇ ਆ, ਉਹ ਇਨਸਾਨ ਜਿਹੜਾ ਉਹਨਾਂ ਦੇ ਨਾਲੋਂ ਬੋਲਣੋਂ ਹਟ ਜਾਂਦਾ ਆ, ਉਹਦੀਆਂ ਗੱਲਾਂ ਸ਼ੁਰੂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਤੁਸੀਂ ਕੀ ਸਮਝਦੇ ਆ ਕਿ ਤੁਹਾਡੀ ਗੱਲ ਉਹ ਇਨਸਾਨ ਨਹੀਂ ਕਰੂਗਾ? ਉਹ ਜ਼ਰੂਰ ਕਰੂਗਾ। ਜਿਸ ਲਾਈਨ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ, ਉਹ ਕੱਲ੍ਹ ਨੂੰ ਤੁਹਾਨੂੰ ਵੀ ਉਸ ਲਾਈਨ ਦੇ ਵਿੱਚ ਜ਼ਰੂਰ ਖੜ੍ਹਾ ਕਰੇਗਾ। ਉਸ ਇਨਸਾਨ 'ਤੇ ਬਿਲਕੁਲ ਨਾ ਭਰੋਸਾ ਕਰੋ। ਇਹ ਸੋਚੋ ਕਿ ਅੱਜ ਜੇ ਤੂੰ ਅੱਜ ਉਹਨਾਂ ਦੀਆਂ ਗੱਲਾਂ ਕਰ ਰਿਹਾ ਆ, ਤਾਂ ਪਹਿਲਾਂ ਤਾਂ ਤੁਹਾਡੀ ਇੰਨੀ ਬਣੀ ਹੋਈ ਸੀ, ਜੇ ਅੱਜ ਤੂੰ ਉਹਨਾਂ ਦੀਆਂ ਗੱਲਾਂ ਕਰ ਰਿਹਾ ਆ ਤਾਂ ਕੱਲ੍ਹ ਨੂੰ ਸਾਡੀਆਂ ਵੀ ਗੱਲਾਂ ਜ਼ਰੂਰ ਹੋਣਗੀਆਂ। ਇਸ ਗੱਲ ਨੂੰ ਮੰਨ ਕੇ ਚੱਲੋ, ਇਹ ਹੋਊਗਾ ਜ਼ਰੂਰ। ਅਤੇ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਆ। ਜਿੰਨਾ ਚਿਰ ਅਗਲੇ ਨੂੰ ਕਹੋ ਵੀ ਭਾਈ ਨਹੀਂ ਬਹੁਤ ਵਧੀਆ ਆ, ਜਿੰਨਾ ਚਿਰ ਵੀ ਉਹ ਬਹੁਤ ਵਧੀਆ ਇਨਸਾਨ ਆ, ਬੁਰਾਈ ਨਾ ਉਹਨਾਂ ਦੀ ਕਰੋ, ਬਹੁਤ ਵਧੀਆ, ਜਿੰਨਾ ਟਾਈਮ ਲੰਘ ਗਿਆ ਬਹੁਤ ਵਧੀਆ ਲੰਘ ਗਿਆ। ਆਪਾਂ ਕਿਹੜਾ ਇੱਦਾਂ ਹੀ ਹਟੇ ਰਹਿਣਾ ਬੋਲਣੋਂ, ਅੱਜ ਨਹੀਂ ਤਾਂ ਕੱਲ੍ਹ ਨੂੰ ਆਪਾਂ ਬੋਲ ਹੀ ਪੈਣਾ ਆ, ਹੈ ਨਾ। ਕਦੇ ਵੀ ਇਸ ਤਰ੍ਹਾਂ ਨਾ ਰੱਖੋ, ਜਿੱਦ ਨਾ ਰੱਖੋ, ਇੱਥੋਂ ਕੁਛ ਨਹੀਂ ਲੈ ਜਾਣਾ ਹੈਗਾ। ਕਹਿੰਦੇ ਹੁੰਦੇ ਆ ਘੜੀ ਦਾ ਇਹ ਤਾਂ ਪਤਾ ਨਹੀਂ ਹੈਗਾ, ਕੋਈ ਵੀ ਵਸਾਹ ਨਹੀਂ ਹੈਗਾ ਕਦੋਂ ਰੱਬ ਦਾ ਬੁਲਾਵਾ ਆ ਜਾਣਾ ਆ। ਅੱਜ ਕੱਲ੍ਹ ਤਾਂ ਸਮਾਂ ਹੀ ਇੱਦਾਂ ਦਾ ਹੈਗਾ ਆ, ਹੈ ਨਾ, ਕੁਛ ਵੀ ਪਤਾ ਨਹੀਂ ਲੱਗਦਾ ਹੈਗਾ। ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅਤੇ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਆ? ਜੇ ਸਹਿਮਤ ਹੋ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਜੀ ਸਤਿ ਸ੍ਰੀ ਅਕਾਲ ਜੀ।